ਫਤਿਹ। Paapi Ke Marne Ko Paap Mahabali Hai। Example, ਜਿੰਦੀ ਜਾਗਦੀ ਐਗਜ਼ਾਮਪਲ। ਇਸ ਵੇਲੇ ਮੈਂ ਖੜਾ ਹਾਂ ਕੋਲਪੁਰ ਵਿਜੇਪੁਰ ਦੇ ਇਲਾਕੇ ਵਿੱਚ, ਸਾਂਬਾ ਡਿਸਟ੍ਰਿਕਟ, ਜੰਮੂ ਕਸ਼ਮੀਰ ਦੀ ਕੋਲਪੁਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ, ਜਿੱਥੇ ਉਸ ਪਾਪੀ ਜਿਸ ਨੇ ਅੱਜ ਸਵੇਰੇ ਕਰੀਬ 1:23 ਤੇ ਗੁਰਦੁਆਰਾ ਕੋਲਪੁਰ ਸਾਹਿਬ ਦੇ ਅੰਦਰ, ਕੋਲਪੁਰ ਦੇ ਅੰਦਰ ਦਾਖਲ ਹੋ ਕੇ ਪੈਟਰੋਲ ਛਿੜਕ ਕੇ ਪੰਜ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਅਗਨ ਭੇਟ ਕਰ ਦਿੱਤਾ। ਇਹ ਉਸ ਦਾ ਹਰਜਾਨਾ ਤਾਂ ਨਹੀਂ, ਇਹ ਟੂਕ ਮਾਤਰ ਇੱਕ ਸੰਗਤ ਵੱਲੋਂ ਪੰਥਕ ਰਵਾਇਤਾਂ ਅਨੁਸਾਰ ਦਿੱਤੀ ਗਈ ਇੱਕ ਐਗਜ਼ਾਮਪਲ ਹੈ ਕਿ ਜੇ ਤੁਸੀਂ ਗੁਰੂ ਵੱਲ ਅੱਖ ਵੀ ਚੁੱਕ ਕੇ ਦੇਖੋਗੇ ਤਾਂ ਤੁਹਾਡਾ ਹਸ਼ਰ, ਤੁਹਾਡੇ ਪਿਛਲੇ ਅਗਲਿਆਂ ਦਾ ਹਸ਼ਰ ਇਹ ਹੋਵੇਗਾ। ਇਹ ਇਸੇ ਪੈਸੇ ਦੀ ਬਦੌਲਤ ਮੈਂ ਕਹਾਂਗਾ, ਪਿੱਛੇ ਇੱਕ ਦਿਖਾ ਦਿਓ। ਸਭ ਤੋਂ ਪਹਿਲਾਂ ਮੈਂ ਇਸ ਦੀ ਔਕਾਤ ਦੱਸਣ ਜਾ ਰਿਹਾ। ਇਸ ਮਨਜੀਤ ਨਾਂ ਦੇ ਬੰਦੇ ਦੀ ਔਕਾਤ ਜਿਹੜੀ ਹੈ, ਉਹ ਸਾਹਮਣੇ ਮੈਂ ਤੁਹਾਨੂੰ ਦਿਖਾ ਰਿਹਾ, ਇੱਕ ਟੁੱਟਾ ਫੁੱਟਾ ਕਮਰਾ ਡਿੱਗਿਆ ਹੋਇਆ ਹੈ। ਇੱਥੋਂ ਇਸ ਮਨਜੀਤ ਨਾਂ ਦੇ ਖੁਸਰੇ ਬੰਦੇ ਦੀ ਔਕਾਤ ਸ਼ੁਰੂ ਹੁੰਦੀ ਹੈ, ਜਦੋਂ ਇਹ ਆਪਣੇ ਆਪ ਨੂੰ ਗੁਰੂ ਦੇ ਬਰਾਬਰ ਕਹਿਣਾ ਸ਼ੁਰੂ ਕਰ ਦਿੰਦਾ ਹੈ। ਇੱਥੇ ਡੇਰਾ ਖੋਲ੍ਹਿਆ ਜਾਂਦਾ ਹੈ। ਉਸ ਡੇਰੇ ਨੂੰ ਸਭ ਤੋਂ ਵੱਡੀ ਕਮਜ਼ੋਰੀ ਇਸ ਕੋਲਪੁਰ ਪਿੰਡ ਦੇ ਨਿਵਾਸੀਆਂ ਦੀ ਕਿ ਇਸ ਡੇਰੇ ਨੂੰ ਪਨਪਣ ਦਿੱਤਾ ਜਾਂਦਾ ਹੈ। ਉਹ ਡੇਰਾ ਜਦੋਂ ਸਵੇਰੇ ਇਸ ਦੇ ਨੌਜਵਾਨਾਂ ਨੇ ਇਹ ਜੋ ਤੁਸੀਂ ਮਲਬਾ ਦੇਖ ਰਹੇ ਹੋ, ਇੱਥੇ ਅੱਗ ਲਾਈ, ਤਾਂ ਮੈਂ ਅਚਨਚੇਤ ਇੱਥੇ ਪਹੁੰਚਿਆ ਤਾਂ ਇਹ ਇੱਕ ਪਰਚਾ ਇਸ ਮਕਾਨ ਦੇ ਅੰਦਰੋਂ ਨਿਕਲਿਆ, ਜਿਸ ਪਰਚੇ ਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰੀਕੇ ਦੀਆਂ ਗੱਲਾਂ ਇਸ ਬੇਵਕੂਫ ਇਨਸਾਨ ਨੇ ਲਿਖੀਆਂ ਹੋਈਆਂ ਨੇ। ਔਰ ਇਹ ਹੁਣ ਚਨੈਨੀ ਦੇ ਇਲਾਕੇ ਦੇ ਵਿੱਚ ਵੀ ਸੁਣਨ ਦੇ ਵਿੱਚ ਆਇਆ ਸੀ ਕਿ ਇੱਕ ਹੋਰ ਡੇਰਾ ਖੜਾ ਕਰਨ ਜਾ ਰਿਹਾ ਸੀ ਔਰ ਲਗਭਗ ਸ਼ਾਇਦ ਇੱਥੇ ਤੱਕ ਸੂਤਰਾਂ ਦੇ ਮੁਤਾਬਕ ਖਬਰ ਮਿਲੀ ਹੈ ਕਿ ਉੱਥੇ ਡੇਰਾ ਖੜਾ ਹੋ ਚੁੱਕਿਆ ਹੈ ਔਰ ਇਸ ਦੇ ਉੱਥੇ ਆਣਾ ਜਾਣਾ ਵੀ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਸੀ। ਔਰ ਇਹ ਆਪਣੇ ਆਪ ਨੂੰ ਜੋ ਇੱਥੇ ਦੇ ਪ੍ਰਤੱਖਦਰਸ਼ੀ ਅਤੇ ਇੱਥੇ ਦੇ ਲੋਕਲ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਮੈਨੂੰ ਪਤਾ ਲੱਗਿਆ ਕਿ ਇਹ ਬੰਦਾ ਆਪਣੇ ਆਪ ਨੂੰ ਗੁਰੂ ਨਾਨਕ ਦਾ ਵੰਸ਼ਜ ਸਮਝਦਾ ਸੀ ਕਿ ਮੈਂ ਗੁਰੂ ਨਾਨਕ ਦੀ ਗੱਦੀ ਤੇ ਬੈਠਾ। ਲਾਹਨਤੀਆ, ਜੇ ਤੂੰ ਜਿਸ ਦਿਨ ਤੂੰ ਇਹ ਸੋਚ ਆਪਣੇ ਦਿਮਾਗ ਦੇ ਵਿੱਚ ਪਾ ਲਈ ਸੀ ਨਾ, ਉਸੇ ਦਿਨ ਤੇਰਾ ਇਹ ਹਸ਼ਰ ਜਿਹੜਾ ਰਿਜ਼ਲਟ ਸੀ ਨਾ, ਤਿਆਰ ਹੋ ਚੁੱਕਿਆ ਸੀ। ਕਾਨੂੰਨ ਆਪਣਾ ਕੰਮ ਕਰੇਗਾ। ਇਸ ਵੇਲੇ ਨਗਰੋਟਾ ਪੁਲਿਸ ਦੀ ਕਸਟਡੀ ਦੇ ਵਿੱਚ ਹੈ।
ਉਹ ਮਨਜੀਤ ਨਾਂ ਦਾ ਬੰਦਾ, ਜਿਸ ਨੇ ਪੰਜ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਅੱਜ ਸਵੇਰੇ ਕਰੀਬ 1:23 ਮਿੰਟ ਤੇ ਗੁਰਦੁਆਰਾ, ਮੈਂ ਕਹਾਂਗਾ ਦਿਖਾ ਦਿਓ, ਗੁਰਦੁਆਰਾ ਕੋਲਪੁਰ ਪਿੰਡ ਦੇ ਵਿੱਚ ਸਿੰਘ ਸਭਾ ਗੁਰਦੁਆਰਾ, ਜਿਹਦੇ ਅੰਦਰ ਵੜ ਕੇ 1:23 ਮਿੰਟ ਤੇ ਇਸ ਇਨਸਾਨ ਨੇ ਪੰਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਉੱਤੇ ਪਹਿਲਾਂ ਤਾਂ ਪੈਟਰੋਲ ਛਿੜਕਿਆ ਔਰ ਪੈਟਰੋਲ ਛਿੜਕਣ ਤੋਂ ਬਾਅਦ ਅਗਨ ਭੇਟ ਕਰ ਦਿੱਤਾ। ਹੁਣ ਇਨਕੁਆਇਰੀਆਂ ਜਾਂ ਬੜੀਆਂ ਬੜੀਆਂ ਏਜੰਸੀਆਂ ਇਹਦੇ ਉੱਤੇ ਕੰਮ ਕਰਨਗੀਆਂ, ਪਰ ਕਹਿਣ ਦੀ ਗੱਲ ਜਾਂ ਸਮਝਣ ਦੀ ਗੱਲ ਇਹ ਹੈ ਕਿ ਇਹ ਡੇਰਾ ਆਖਰ ਇੱਥੇ ਪਨਪਿਆ ਕਿਉਂ? ਕਿਆ ਇਹ ਸਿੱਖਾਂ ਦੇ ਵਿੱਚ ਰਹਿ ਕੇ ਸਿੱਖ ਬਹਿਰੂਪੀਆ ਨਹੀਂ ਸੀ? ਜੇਕਰ ਇਹ ਬਹਿਰੂਪੀਆ ਸੀ, ਕਿਉਂਕਿ ਕਿਹਾ ਜਾਂਦਾ ਹੈ ਕਿ ਪਿਛਲੇ ਕਈ ਦਿਨਾਂ ਤੋਂ, ਕਰੀਬ 10 ਦਿਨਾਂ ਤੋਂ ਇਹ ਬੰਦਾ ਗੁਰਦੁਆਰੇ ਵੱਲ ਨੂੰ ਇਸ਼ਾਰੇ ਕਰਕੇ ਧਮਕੀਆਂ ਤੱਕ ਦਿੰਦਾ ਰਿਹਾ ਕਿ ਮੈਂ ਇਸ ਤਰ੍ਹਾਂ ਦਾ ਕੁਝ ਕਾਰਾ ਕਰ ਸਕਦਾ ਹਾਂ। ਲਾਹਨਤ ਹੈ ਇੱਥੇ ਦੇ ਕਮੇਟੀਆਂ ਨੂੰ, ਜਿਹੜੀਆਂ ਸਿਰਫ ਅਹੁਦਿਆਂ ਦੇ ਪਿੱਛੇ ਜਾਂ ਗੋਲਕਾਂ ਦੇ ਪਿੱਛੇ ਇੱਥੇ ਬੈਠੀਆਂ। ਮੈਂ ਸਵੇਰੇ ਜਦ ਇੱਥੇ ਪਹੁੰਚਿਆ, ਪਹਿਲੀ ਤਾਂ ਗੱਲ ਕਿ ਮੈਥੋਂ ਉਹ ਮੰਜ਼ਰ ਦੇਖਿਆ ਨਹੀਂ ਗਿਆ, ਪਰ ਜਦੋਂ ਮੈਂ ਉਸ ਮੰਜ਼ਰ ਨੂੰ ਪੂਰਾ ਦੇਖਣ ਤੋਂ ਬਾਅਦ ਉਸ ਪਾਸੇ ਗਿਆ ਜਿੱਥੋਂ ਉਹ ਅੰਦਰ ਵੜਿਆ ਸੀ, ਤਾਂ ਮੈਨੂੰ ਅਫਸੋਸ ਤਾਂ ਉਸ ਵੇਲੇ ਹੋਇਆ। 5 ਕਰੋੜ ਤੋਂ ਉੱਤੇ ਦਾ ਪੈਸਾ ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਤੇ ਲੱਗਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ 5 ਕਰੋੜ ਤੋਂ ਵੀ ਉੱਤੇ, ਕਿਉਂਕਿ ਪ੍ਰਧਾਨ ਨੇ ਖੁਦ ਕਿਹਾ, ਇੱਥੇ ਦਾ ਜਿਹੜਾ ਹੁਣ ਪ੍ਰਧਾਨ ਕਾਹਦਾ, ਉਹ ਤਾਂ ਹੁਣ ਸਾਬਕਾ ਹੀ ਰਹਿ ਗਿਆ। 5 ਕਰੋੜ ਰੁਪਈਆ ਲਗਾਇਆ, ਲੇਕਿਨ ਦਰਵਾਜ਼ੇ ਐਲੂਮੀਨੀਅਮ ਦੇ, ਜਿਨ੍ਹਾਂ ਦੀ ਕੀਮਤ ਸਿਰਫ 2000 ਰੁਪਈਆ ਵੀ ਨਹੀਂ ਹੋਣੀ। ਇਹ ਬੜੀ ਲਾਹਨਤ ਵਾਲੀ ਗੱਲ ਹੈ, ਕਿਉਂਕਿ ਜਦੋਂ ਆਪਣੇ ਘਰ ਬਣਾਉਂਦੇ ਆ ਤਾਂ ਸਭ ਤੋਂ ਪਹਿਲਾਂ ਵਧੀਆ ਲੋਹੇ ਦੀਆਂ ਗਰਿੱਲਾਂ ਲਾਉਂਦੇ ਆ ਕਿ ਗਰਿੱਲਾਂ ਲਾ ਦਈਏ, ਚੋਰ ਨਾ ਅੰਦਰ ਵੜ ਜਾਏ, ਮੱਖੀ ਤੱਕ ਨਾ ਅੰਦਰ ਆਏ, ਇਸ ਕਰਕੇ ਜਾਲੀਆਂ ਵੀ ਲਾਉਂਦੇ ਆ। ਲੇਕਿਨ ਅਫਸੋਸ, ਸਿਰਫ ਸ਼ੀਸ਼ੇ, ਬਿਲਕੁਲ ਪਤਲੇ ਸ਼ੀਸ਼ੇ ਔਰ ਐਲੂਮੀਨੀਅਮ ਦੇ ਦਰਵਾਜ਼ੇ ਚਾਰੋਂ ਪਾਸੇ ਲਾਏ ਹੋਏ। ਔਰ ਉਹ ਬੰਦਾ ਸੀਸੀਟੀਵੀ ਫੁਟੇਜ ਦੇ ਮੁਤਾਬਕ ਅਗਰ ਦੇਖਿਆ ਜਾਵੇ ਤਾਂ ਉਹ ਬੰਦਾ ਇੰਨੀ ਦਲੇਰੀ ਦੇ ਨਾਲ ਅੰਦਰ ਵੜਦਾ ਹੈ ਕਿ ਉਸਨੇ ਅੰਦਰ ਜਾ ਕੇ ਕਿਵੇਂ ਪੈਟਰੋਲ ਸੁੱਟ ਕੇ ਪੂਰਾ ਸਪਰੇਅ ਕੀਤਾ ਪਹਿਲਾਂ ਪੈਟਰੋਲ, ਔਰ ਫਿਰ ਪਾਵਨ ਪਵਿੱਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪਾਂ ਨੂੰ ਅੱਗ ਲਗਾ ਦਿੱਤੀ ਔਰ ਛੇਵੇਂ ਨੂੰ ਵੀ ਸੇਕ ਲੱਗਿਆ ਹੋਇਆ ਹੈ। ਇਹ ਹਾਲਾਤ ਹੁਣ ਜੇ ਤੁਸੀਂ ਪਿੱਛੇ ਦੇਖ ਰਹੇ ਹੋ, ਸ਼ਾਇਦ ਇਹ ਹਜੇ ਟੂਕ ਮਾਤਰ, ਇੱਕ ਤਿਨਕਾ ਮਾਤਰ ਐਗਜ਼ਾਮਪਲ ਹੈ ਉਹਨਾਂ ਲੋਕਾਂ ਦੇ ਲਈ ਜਿਹੜੇ ਆਪਣੇ ਦਿਮਾਗਾਂ ਦੇ ਵਿੱਚ ਇਹ ਪਾਲ ਕੇ ਬੈਠੇ ਹੋਏ ਨੇ ਕਿ ਅਸੀਂ ਗੁਰੂ ਦੀ ਪਦਵੀ ਦੇ ਬਰਾਬਰ ਹਾਂ।
ਮੱਥੇ ਟਿਕਾਉਣ ਵਾਲੇ ਉਹ ਲੋਕੀ ਜਿਹੜੇ ਆਪਣੇ ਆਪ ਨੂੰ ਸੰਤ ਮਹਾਤਮਾ ਸਮਝਦੇ ਨੇ, ਉਹ ਲੋਕੀ ਜਿਹੜੇ ਸਿਰ ਘੁਮਾ ਘੁਮਾ ਕੇ ਲੋਕਾਂ ਨੂੰ ਆਪਣੇ ਵੱਸ ਦੇ ਵਿੱਚ ਕਰਦੇ ਨੇ, ਉਹ ਤਾਂ ਹੈਗੇ ਚਲਾਕ ਲੋਕੀ। ਉਹ ਵੀ ਸੁਣ ਲੈਣ ਕਿ ਇਹ ਹਸ਼ਰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਮੱਥਾ ਲਾਉਣ ਵਾਲਿਆਂ ਦਾ ਹੁੰਦਾ ਹੈ। ਲੇਕਿਨ ਉਸ ਤੋਂ ਵੀ ਜ਼ਿਆਦਾ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਇਹੋ ਜਿਹੇ ਲੋਕਾਂ ਨੂੰ ਪਨਪਣ ਦਿੰਦੇ ਨੇ। ਉਹ ਲੋਕ ਕੌਣ ਨੇ? ਉਹ ਲੋਕ ਇਸੇ ਪਿੰਡ ਦੇ ਵਿੱਚ ਵੀ ਵੱਸਦੇ ਨੇ ਜਿਨ੍ਹਾਂ ਨੇ ਇਸ ਨੂੰ ਇੱਥੇ ਡੇਰਾ ਬਣਾਉਣ ਦੀ ਇਜਾਜ਼ਤ ਦਿੱਤੀ ਤੇ ਇਹਦੇ ਡੇਰੇ ਦੇ ਵਿੱਚ ਆ ਕੇ ਆਪਣੀਆਂ ਮੁਰਾਦਾਂ ਪੂਰੀਆਂ ਕਰਵਾਉਂਦੇ ਸੀ। ਲਾਹਨਤ ਹੈ ਉਹਨਾਂ ਲੋਕਾਂ ਤੇ ਵੀ ਜਿਨ੍ਹਾਂ ਨੇ ਇਸ ਬੰਦੇ ਨੂੰ ਇੰਨਾ ਪਨਪਣ ਯੋਗ ਬਣਾਇਆ। ਹੁਣ ਗੱਲ ਤਾਂ ਆਉਂਦੀ ਹੈ ਕਿ ਇਹਦੇ ਨਾਲ ਕੀ ਕੀ ਹੋਣਾ ਚਾਹੀਦਾ ਸੀ, ਪਰ 1:23 ਤੇ ਇਹ ਵਾਪਰਦਾ ਹੈ ਹਾਦਸਾ, ਲੇਕਿਨ ਕਿਸੇ ਨੂੰ ਵੀ ਕੰਨੋਂ ਕੰਨ ਖਬਰ ਨਹੀਂ ਹੁੰਦੀ ਔਰ ਉਹ ਬੰਦਾ ਇੱਥੋਂ ਆਪਣੀ ਸਕਾਰਪੀਓ ਲੈ ਕੇ ਨਿਕਲ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਉਸ ਦੇ ਨਾਲ ਕਿਹਾ ਜਾ ਰਿਹਾ ਹੈ, ਸੂਤਰਾਂ ਦੇ ਮੁਤਾਬਕ ਇਹ ਦੱਸਿਆ ਜਾ ਰਿਹਾ ਹੈ, ਇਹ ਮੈਂ ਸਰਕਾਰ ਨੂੰ ਵੀ ਇਹ ਵੀਡੀਓ ਜ਼ਰੂਰ ਕਹਾਂਗਾ ਕਿ ਦੇਖ ਲੈਣ ਆਲਾ ਅਧਿਕਾਰੀ, ਕਿਉਂਕਿ ਡੀਆਈਜੀ ਸਾਹਿਬ ਵੀ ਇੱਥੇ ਆਏ ਹੋਏ ਸੀ, ਇਸ ਇਲਾਕੇ ਦੇ ਐਸਐਸਪੀ ਸਾਹਿਬ ਵੀ ਸੀਗੇ, ਡੀਸੀ ਮੈਡਮ ਵੀ ਸੀਗੀ। ਪਰ ਤੁਹਾਡਾ ਤਾਂ ਇਹਨਾਂ ਅਹੁਦਿਆਂ ਤੇ ਬਣੇ ਰਹਿਣਾ ਤਾਂ ਫਾਇਦਾ ਹੈ ਜੇ ਤੁਸੀਂ ਪੂਰਾ ਇਨਸਾਫ ਜਿਹੜਾ ਹੈ ਕਰੋ, ਕਿਉਂਕਿ ਪੰਜ ਪਾਵਨ ਪਵਿੱਤਰ ਸਰੂਪ ਅਗਨ ਭੇਟ ਕਰਨਾ ਯਾਨੀ ਪੰਜ ਮਰਡਰ ਕਰਨਾ। ਲਿਵਿੰਗ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਹੁਦਾ ਜਿਹੜਾ ਲਿਵਿੰਗ ਗੁਰੂ ਦਾ ਮਿਲਿਆ ਹੋਇਆ ਹੈ, ਜ਼ਿੰਦਾ ਗੁਰੂ ਨੇ ਇਹ ਸਾਡੇ ਲੋਕਾਈ ਦੇ ਗੁਰੂ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਨਾਰਾ ਦੇਣ ਵਾਲੇ ਗੁਰੂ ਨੇ। ਉਹ ਗੁਰੂ ਨੇ ਜਿਹੜੇ ਗਰੀਬ ਗੁਰਬੇ ਦੀ ਇੱਜ਼ਤ ਦੀ ਰਾਖੀ ਕਰਨਾ ਸਿਖਾਉਂਦੇ ਨੇ। ਪਰ ਉਸ ਮਸਲੇ ਨੂੰ ਅਗਰ ਦੇਖਿਆ ਜਾਵੇ ਤਾਂ ਸਰਕਾਰਾਂ ਨੂੰ ਵੀ ਇਹਦੇ ਉੱਤੇ ਪੂਰੇ ਜ਼ੋਰ ਦੇ ਉੱਤੇ ਉਸ ਬੰਦੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਵੀ ਕਰਨੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਦੋ ਬੰਦੇ ਉਹਦੇ ਨਾਲ ਗਏ ਹੋਏ ਨੇ ਇੱਥੋਂ ਤੋਂ ਲੈ ਕੇ ਨਗਰੋਟੇ ਤੱਕ ਜਾਂ ਪਹਿਲਾਂ ਤੱਕ, ਜਿਨ੍ਹਾਂ ਨੇ ਉਸ ਬੰਦੇ ਨੂੰ ਇੱਥੋਂ ਬਾਹਰ ਕੱਢਿਆ, ਉਹ ਦੋ ਬੰਦਿਆਂ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਜੀ ਨੇ ਵਾਰਨਿੰਗ ਦਿੱਤੀ ਹੈ ਕਿ 24 ਘੰਟੇ ਦੇ ਅੰਦਰ ਅੰਦਰ ਡੀਆਈਜੀ ਨੂੰ ਸਾਹਮਣੇ ਖੜਾ ਕਰਕੇ, ਜੰਮੂ ਕਸ਼ਮੀਰ ਰੇਂਜ, ਜੇਕੇ ਰੇਂਜ ਦੇ, ਸਾਂਬਾ ਰੇਂਜ, ਜੰਮੂ ਰੇਂਜ ਦੇ ਡੀਆਈਜੀ ਨੂੰ ਸਾਹਮਣੇ ਖੜਾ ਕਰਕੇ ਇਹ ਇੱਕ ਵਾਰਨਿੰਗ ਦਿੱਤੀ ਹੈ ਕਿ ਜੇ 24 ਘੰਟੇ ਤੱਕ ਉਹ ਦੋ ਬੰਦੇ ਵੀ ਨਾ ਫੜੇ ਗਏ ਤਾਂ ਅਗਲੀ ਜਿਹੜੀ ਵਿਉਂਤਬੰਦੀ ਹੈ ਉਹ ਖਾਲਸਾ ਆਪ ਕਰੇਗਾ। ਤੋ ਮੈਂ ਜ਼ਿਆਦਾ ਗੱਲਾਂ ਨਾ ਕਰਾਂ, ਇਹ ਸਾਰੀ ਕਹਾਣੀ ਇਸ ਕਰਕੇ ਸੁਣਾਈ, ਕਈਆਂ ਨੂੰ ਸ਼ਾਇਦ ਇਸ ਪੂਰੇ ਮਾਮਲੇ ਦਾ ਪਤਾ ਨਾ ਹੋਵੇ। ਮੈਂ ਫੇਰ ਦੱਸ ਦਿਆਂ, ਇਹ ਉਹ ਬੰਦਾ ਹੈ ਜਿਹੜਾ ਡੇਰਾਵਾਦ ਨੂੰ ਪਨਪਾਉਂਦਾ ਸੀ। ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਹੈ, ਕੌਣ ਇਸ ਦੇ ਪਿੱਛੇ ਜਿਹੜਾ ਹੈ ਉਹ ਅਸਲ ਬੰਦਾ ਜਾਂ ਅਸਲ ਏਜੰਸੀਆਂ ਛੁਪੀਆਂ ਹੋਈਆਂ ਨੇ, ਇਹਦਾ ਖੁਲਾਸਾ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ AAPSI SAANJH TV ਦੇ ਨਾਲ। ਮੈਂ ਫਿਰ ਤੋਂ ਦਿਖਾ ਦਿਆਂ, ਧੂੰਆਂ ਨਿਕਲਦਾ ਦੇਖ ਲਓ। ਉਹ ਲੋਕੀ ਜਿਹੜੇ ਇਹੋ ਜਿਹੇ ਡੇਰਿਆਂ ਤੇ ਜਾਂਦੇ ਨੇ, ਪਖੰਡੀਆਂ ਦੇ ਡੇਰਿਆਂ ਤੇ ਜਾਂਦੇ ਨੇ, ਔਰ ਉਹ ਲੋਕੀ ਜਿਹੜੇ ਆਪਣੇ ਆਪ ਨੂੰ ਪਖੰਡੀ ਬਾਬੇ ਬਣ ਕੇ ਤੇ ਆਪਣੇ ਆਪ ਨੂੰ ਗੁਰੂ ਦੀ ਪਦਵੀ ਦੇ ਬਰਾਬਰ ਦੱਸਣਾ ਚਾਹੁੰਦੇ ਨੇ। ਧੂੰਆਂ ਦੇਖ ਲਓ, ਆ ਇੱਟਾਂ ਦਾ ਝੂਰਪੂਰ ਦੇਖ ਲਓ ਕਿ ਕਿਤੇ ਤੁਸੀਂ ਜੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰੋਗੇ ਤਾਂ ਕਿਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਹੋ ਜਾਣ, ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ ਬੜੀ ਹੀ ਮਾੜੀ ਗੱਲ ਹੈ। ਧਰਮ ਭਾਵੇਂ ਉਹ ਸਿੱਖ ਹੋਵੇ, ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਕੋਈ ਈਸਾਈ ਧਰਮ ਹੋਵੇ, ਲੇਕਿਨ ਇਹੋ ਜਿਹੀ ਹਰਕਤ, ਕਿਸੇ ਦੀ ਵੀ ਜਿਹੜੀ ਭਾਵਨਾਵਾਂ ਦੇ ਨਾਲ ਖਿਲਵਾੜ ਕਰਨਾ ਔਰ ਇਹੋ ਜਿਹੇ ਕਾਰਜ ਕਰਨਾ ਕਦੇ ਵੀ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਜਿਹੜਾ ਹੈ ਉਹ ਬਰਦਾਸ਼ਤ ਨਹੀਂ ਕਰੇਗਾ। ਆਓ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ, ਇੱਕ ਇੱਕ ਤਸਵੀਰ ਦਿਖਾਵਾਂਗੇ, ਕਿਉਂਕਿ ਮੈਂ ਹੁਣ ਕਿਸੇ ਦਾ ਇੰਟਰਵਿਊ ਨਹੀਂ ਲੈਣਾ, ਕਿਉਂਕਿ ਇਹਦੇ ਵਿੱਚ ਇੰਟਰਵਿਊ ਲੈਣ ਦਾ ਕੋਈ ਫਾਇਦਾ ਨਹੀਂ। ਜਿਨ੍ਹਾਂ ਦੇ ਕੋਲੋਂ ਮੈਂ ਪੁੱਛਣਾ ਸੀ, ਉਹਨਾਂ ਦੇ ਕੋਲੋਂ ਮੈਂ ਪੁੱਛ ਲਿਆ। ਜਿਨ੍ਹਾਂ ਨੂੰ ਅਸੀਂ ਸਵਾਲ ਕਰਨੇ ਸੀ, ਉਹਨਾਂ ਨੂੰ ਅਸੀਂ ਸਵਾਲ ਕਰ ਦਿੱਤੇ। ਬਸ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਤੁਸੀਂ ਜੋ ਦੇਖ ਰਹੇ ਹੋ, ਇਹ ਇੱਕ ਘਰ ਸੀਗਾ ਅੱਜ ਤੋਂ ਪਹਿਲਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਾ ਇਸ ਘਰ ਦਾ ਮਾਲਕ ਸੀ, ਜਿਸ ਕਰਕੇ ਇਸ ਘਰ ਨੂੰ ਨਿਸਤੋ ਨਾਬੂਦ ਕਰ ਦਿੱਤਾ ਗਿਆ। ਇੱਕ ਇੱਕ ਕੰਧ ਜਿਹੜੀ ਹੈ ਉਹ ਢਾਹ ਦਿੱਤੀ ਗਈ। ਔਰ ਇਸ ਘਰ ਦੇ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਵੀ ਲੋਕੀ ਜਿਹੜੇ ਨੇ ਉਹ ਘੁੰਮ ਰਹੇ ਨੇ। ਔਰ ਇਹ ਨਜ਼ਾਰਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਦੇ ਨਾਲ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਹੈ, ਇਹ ਉਸ ਤਰ੍ਹਾਂ ਦੀ ਬੇਅਦਬੀ ਕਰਨ ਤੋਂ ਪਹਿਲਾਂ ਹੀ ਆਪਣੇ ਦਿਮਾਗ ਦੇ ਵਿੱਚ ਬਿਠਾ ਲੈਣ, ਤਾਂ ਕਿ ਉਹਨਾਂ ਨੂੰ ਕਿਧਰੇ ਵੀ ਇਸ ਤਰ੍ਹਾਂ ਦੇ ਜਿਹੜੇ ਆ ਹਾਦਸੇ ਆ ਉਹਨਾਂ ਨੂੰ ਦੇਖਣਾ ਨਾ ਪਵੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਹਰ ਇੱਕ ਇਨਸਾਨ ਦੀ ਰੂਹ ਦੇ ਵਿੱਚ ਵਸਦਾ ਹੈ, ਕਿਉਂਕਿ ਲੋਕਾਈ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਤੋ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦਾ ਮੇਨ ਮਕਸਦ ਇਹੀ ਹੈ ਕਿ ਕੋਈ ਵੀ ਡੇਰੇਦਾਰ ਜਿਹੜਾ ਪਖੰਡੀ ਆਪ ਜੀ ਦੇ ਲਾਗੇ ਤਾਗੇ ਘੁੰਮ ਫਿਰ ਰਿਹਾ ਹੋਵੇ, ਉਸ ਪਖੰਡੀ ਨੂੰ ਤੁਸੀਂ ਸਾਂਭ ਲਵੋ ਔਰ ਉਸ ਪਖੰਡੀ ਦੇ ਉੱਤੇ ਤੁਸੀਂ ਨਜ਼ਰ ਰੱਖੋ ਔਰ ਉਸ ਪਖੰਡੀ ਦੀ ਜਿਹੜੀ ਪੂਰੀ ਕਾਰਵਾਈ ਹੈ ਉਹ ਖਾਲਸੇ ਨੂੰ ਅਤੇ ਪ੍ਰਸ਼ਾਸਨ ਨੂੰ ਜ਼ਰੂਰ ਦਿਓ, ਤਾਂ ਕਿ ਇਹੋ ਜਿਹੇ ਪਖੰਡੀ ਮੁੜ ਕੇ ਆਪਣਾ ਸਿਰ ਵੀ ਜਿਹੜਾ ਹੈ ਉਹ ਨਾ ਚੱਕ ਸਕਣ। ਅੱਜ ਤੁਸੀਂ ਦੇਖ ਰਹੇ ਹੋ ਕਿ ਇਸ ਪਖੰਡੀ ਦਾ, ਜਿਹੜਾ ਕਿ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਪੈਸਿਆਂ ਦੇ ਸਿਰ ਦੇ ਉੱਤੇ ਆਪਣੇ ਸਿਰ ਨੂੰ ਚੱਕ ਕੇ ਤੁਰਦਾ ਸੀ, ਅੱਜ ਉਹ ਇੱਕ ਤਾਂ ਜੇਲ੍ਹ ਦੇ ਪਿੱਛੇ ਹੈ ਅਤੇ ਦੂਜਾ ਉਹਦੇ ਘਰ ਦੇ ਹਾਲਾਤ, ਘਰ ਤਾਂ ਕੀ ਹੁਣ ਮਲਬੇ ਦਾ ਢੇਰ ਆ, ਇਹ ਮਲਬੇ ਦੇ ਢੇਰ ਦੇ ਵਿੱਚ ਬਦਲ ਚੁੱਕੇ ਨੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਸ।